ਜੀ ਪਾਲਕ ਕਿੱਥੋਂ ਲੱਭੂੰਗੀ ਮੈਂ?
ਚਲਾਈ ਰੇਂਜ ਵਿੱਚ।
ਆਪਾਂ ਤਾਂ ਧਰਦੇ ਹੁੰਦੇ ਜੇ ਕਵਲ। ਸਾਗ ਤੋੜ ਲਏ ਆਪਾਂ, ਥੋੜੀਆਂ ਜਿਹੀਆਂ ਗਵਾਂਢੀਆਂ ਕੋ ਗੱਲਾਂ ਕਰਾ ਲਈਆਂ।
ਪੰਮਾ ਨੂੰ ਗੈਸ ਪੈ ਜਾਣੀ ਬਿਨਾਂ ਸਾਗ।
ਮਸਾਲਾ ਪਾਇਆ ਹੀ ਅਜੇ। ਆਹ ਲੂਣ ਦਿਓ ਦੂਜਾ ਕਾਲਾ।
ਪਾਪਾ ਦਾ ਆਇਆ ਨੀ ਨਾ ਫੋਨ?
ਨਾ, ਸਫਾਈਆਂ ਸਫਾਈਆਂ ਕਰਨ ਦੇ ਨੇ ਜੇ ਆਈ ਇੱਧਰ।
ਸਫਾਈਆਂ ਕਰ
ਹੂੰ।
ਸਫਾਈਆਂ ਕਰਦੀ ਹੁਣ ਤਾਂ ਕਰਕੇ।
ਮਾਰਨਿੰਗ ਗਾਇਸ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ Fateh wars sandhu। ਤੋਂ ਸਵੇਰ ਦੇ ਵੱਜ ਗਏ ਸੀ ਅੱਠ ਤੇਈ ਹੋ ਗਏ ਸੀ। ਅੱਜ ਆਪਾਂ ਅਜੇ ਤੱਕ ਫ੍ਰੀ ਨਹੀਂ ਹੋਏ, ਅਜੇ ਤੱਕ ਫ੍ਰੀ ਨਹੀਂ ਹੋਏ ਕਿਉਂਕਿ ਅੱਜ ਆਪਾਂ ਲੇਟ ਹੋ ਗਏ। ਰਾਤ ਸਾਰੀ ਰਾਤ ਲਾਈਟ ਨਹੀਂ ਆਈ, ਇਸ ਕਰਕੇ ਆਪਾਂ ਲੇਟ ਹੋ ਗਏ। ਇੱਧਰ ਆਪਾਂ ਚਾਹ ਧਰੀ ਹੋਈ ਹੈ, ਉੱਧਰ ਆਪਾਂ ਸਬਜ਼ੀ ਗਰਮ ਧਰੀ ਹੋਈ ਹੈ। ਬਾਹਰ ਆਪਾਂ ਬੀਬੀ ਨੂੰ ਰੋਟੀ ਫੜਾਉਣ ਲੱਗੇ ਹਾਂ। ਅਜੇ ਤੱਕ ਆਪਣੇ ਪੋਚੇ ਨਹੀਂ ਲੱਗੇ, ਦੀਦੀ ਪੋਚੇ ਲਾਉਂਦੇ ਪਏ ਨੇ। ਆਪਾਂ ਦਹੀਂ ਦਹੀਂ ਬਣਾ ਲਿਆ ਰਸੋਈ 'ਚ। ਅੱਜ ਕੱਲ੍ਹ ਆਪਾਂ ਨੌ ਵਜੇ ਵਿਹਲੇ ਹੋ ਗਏ ਹਾਂ, ਹਨਾ?
ਹਾਂਜੀ, ਅੱਜ ਗਿਆਰਾਂ ਗਿਆਰਾਂ ਵਜੇ ਤੱਕ ਹੋਊਗੀ ਮੈਂ ਵੀ।
ਅੱਜ
ਪੋਚੇ ਲਾ ਕੇ ਹੁੰਦੇ ਤੇ।
ਨਹੀਂ, ਆਹੋ, ਕੱਲ੍ਹ ਆਪਾਂ ਨੌ ਵਜੇ ਮੈਂ ਮਸ਼ੀਨ ਰੱਖ ਲਈ, ਮੈਨੂੰ ਟਾਈਮ ਵੇਖਿਆ ਮੈਂ।
ਆਹ ਚੀਜ਼ਾਂ ਚੂਜ਼ਾਂ ਪੂੰਝਣ ਕਰਕੇ ਕਵੇਲਾ ਹੋ ਗਿਆ, ਨਹੀਂ ਤਾਂ ਉਦਾਂ ਤਾਂ ਲਾ ਦੇਣੇ।
ਹੂੰ। ਤੇ ਅੱਜ ਸਾਢੇ ਨੌ ਹੋ ਗਏ ਜਦੋਂ ਤੱਕ ਸਾਡੀ ਦੂਜੀ ਵਾਰੀ ਦੀ ਚਾਹ ਬਣ ਗਈ। ਫਿਰ ਮੈਂ ਬੀਬੀ ਨੂੰ ਰੋਟੀ ਫੜਾ ਕੇ ਆਵਾਂ। ਭੋਗ ਲਵਾਉਣਾ ਕਿ ਫਿਰ ਬਾਅਦ ਚੋਂ ਲਵਾ ਲੋਗੇ? ਜੇ ਅਸੀਂ ਬੀਬੀ ਨੂੰ ਰੇ- ਲੇਟ ਰੋਟੀ ਫੜਾਈ ਨਾ, ਸਾਡੀ ਬੀਬੀ ਨੇ ਰੁੱਸ ਜਾਣਾ। ਮੁੜ ਕੇ ਉਹਨਾਂ ਨੇ ਸਾਰਾ ਦਿਨ ਰੋਟੀ ਨਹੀਂ ਖਾਣੀ। ਸਾਰਾ ਦਿਨ ਕੀ, ਇੱਕ ਦੋ ਤਿੰਨ ਦਿਨ ਛੱਡ ਕੇ ਫਿਰ ਜਾ ਕੇ ਖਾਣੀ ਆ ਕਿ ਮੈਨੂੰ ਰੇ- ਰੋਟੀ ਲੇਟ ਕਿਉਂ ਫੜਾਈ। ਇਸ ਕਰਕੇ ਸਾਨੂੰ ਰੋਟੀ ਪਕਾ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਫੜਾਉਣੀ ਪੈਂਦੀ ਹੈ। ਮੋਸਟਲੀ ਤਾਂ ਆਪਾਂ ਉਦੋਂ ਹੀ ਫੜਾਉਂਦੇ ਹਾਂ ਜਦੋਂ ਮੀਨਸ ਕਿ ਆਪਾਂ ਪਕਾਉਂਦੇ ਹੋਈਏ, ਇੱਕ ਜਣੀ ਪਕਾਉਂਦੀ ਹੈ, ਦੂਜੇ ਦਿਨ ਦੂਜੀ ਜਾਣੀ ਬੀਬੀ ਨੂੰ ਰੋਟੀ ਫੜਾਉਂਦੇ ਆ। ਤੇ ਜੇ ਆਪਾਂ ਨੂੰ ਕੋਈ ਕੰਮ ਹੋਵੇ, ਲਾਈਕ ਜਿੱਦਾਂ ਆਪਾਂ ਅੱਜ ਲੇਟ ਹੋ ਗਏ, ਸਫਾਈਆਂ ਸਫਾਈਆਂ ਕਰਨ ਲੱਗ ਗਏ, ਤੇ ਇੱਦਾਂ ਫਿਰ ਆਪਾਂ ਦਵਾ ਦਵ ਪਕਾ ਕੇ ਸਭ ਤੋਂ ਪਹਿਲਾਂ ਬੀਬੀ ਨੂੰ ਰੋਟੀ ਫੜਾਉਣੀ ਹੁੰਦੀ। ਅੱਜ ਆਪਾਂ ਬਣਾਈ ਦਾਲ।
ਰਸੋਈ ਵਿਹਲੀ ਹੋ ਗਈ?
ਰਸੋਈ ਤੇ ਵਿਹਲੀ ਏ, ਮੈਂ ਬਸ ਬੀਬੀ ਨੂੰ ਰੋਟੀ ਫੜਾ ਕੇ ਤੇ ਚੱਲ ਚਾਹ ਬਣਦੀ ਏ। ਚਾਹ ਨੂੰ ਲੱਗ ਜਾਣੇ ਦਸ ਮਿੰਟ ਜੇ, ਰੁਕ ਜਾ। ਚਾਹ ਨੂੰ ਦੁੱਧ ਦੁੱਧ ਪਾਉਣ ਵਾਲਾ ਬਸ। ਬੀਬੀ ਨੂੰ ਫਿਰ ਖੰਡ ਵਾਲਾ ਦਹੀਂ ਦੇਵਾਂ?
ਉਹ ਉਹਨਾਂ ਨੇ ਖਾਂਦੇ ਨੇ ਕਈ ਚੀਜ਼ਾਂ।
ਲੂਣ ਵਾਲੀ ਚੰਗਾ ਲੱਗਦਾ, ਖੰਡ ਵਾਲਾ ਦੇ ਦਿਆ ਕਰੋ।
ਬੀਬੀ ਆ ਟੀਵੀ ਨਾਲ ਲੂਣ ਵਾਲਾ ਦਹੀਂ ਸਗੋਂ ਜ਼ਿਆਦਾ ਟੇਸਟ ਲੱਗਦਾ। ਚਟਨੀ ਦੇ ਦੇਣੀ ਬੀਬੀ ਨੂੰ ਨਾਲ, ਪੂਤਨੇ ਕੀ ਚਟਨੀ। ਆਪਣੀ ਚਾਹ ਵੀ ਰਿੱਝ ਚੱਲੀ, ਨਾਲ ਨਾਲ ਆਪਾਂ ਚਾਹ ਵੀ ਬਣਾਉਣ ਲੱਗੇ ਲਾਗੇ। ਫਿਰ ਆਪਾਂ ਨਹਾ ਕੇ ਫਿਰ ਤੋਂ ਸੂਟ ਬਣਾਉਂਦੇ ਹਾਂ। ਅੱਜ ਦੀਦੀ ਦਾ ਸੂਟ ਬਣਾਉਣਾ ਹੈ, ਕੱਲ੍ਹ ਮੰਮੀ ਦਾ ਬਣਾਇਆ ਸੀ। ਕੱਲ੍ਹ ਆਪਾਂ ਸੂਟ ਬਣਾਇਆ ਸੀ ਮੰਮੀ ਦਾ, ਇਹ ਨੌ ਵਜੇ ਲੱਗੇ ਸੀ, ਇੱਕ ਵਜੇ ਆਪਣਾ ਬਣ ਗਿਆ ਸੀ। ਵਿੱਚੋਂ ਆਪਾਂ ਉੱਠੇ ਵੀ ਸੀ ਕਿਉਂਕਿ ਕੱਲ੍ਹ ਬੱਚਿਆਂ ਨੂੰ ਛੁੱਟੀ ਸੀ ਅਤੇ ਉਹ ਘਰੇ ਸੀ, ਸਤਾਉਂਦੇ ਸੀ ਅਤੇ ਫਿਰ ਆਪਾਂ ਘਰ ਤੁਹਾਨੂੰ ਪਤਾ ਫਿਰ ਨਿਆਣੇ ਘਰੇ ਹੋਣ ਤਾਂ ਫਿਰ ਵਾਰ-ਵਾਰ ਉੱਠਣਾ ਪੈਂਦਾ। ਜੇ ਬੈਠੇ ਰਹੀਏ ਫਿਰ ਤਾਂ ਇੱਕ ਦੋ ਦੋ ਢਾਈਆਂ ਘੰਟੇ ਸੂਟ ਬਣ ਜਾਂਦਾ। ਅਤੇ ਕੱਲ੍ਹ ਮੰਮੀ ਦਾ ਬਣਾਇਆ ਸੀ ਤਾਂ ਅੱਜ ਆਪਾਂ ਬਣਾਉਣਾ ਹੈ ਦੀਦੀ ਦਾ। ਅਤੇ ਚਾਹ ਦਾ ਰੰਗ ਥੋੜ੍ਹਾ ਜਿਹਾ ਕਾਲਾ ਏ, ਹੋਰ ਦੁੱਧ ਪਾ ਦਈਏ ਵਿੱਚ, ਚਿੱਟੀ ਹੋ ਜਾਏਗੀ। ਕਾਲੀ ਚਾਹ ਆਪਾਂ ਨੂੰ ਪਸੰਦ ਨਹੀਂ ਹੈ। ਦੀਦੀ ਦੇ ਵੀ ਲੱਗ ਚੱਲੇ ਪੋਚੇ, ਥੋੜ੍ਹਾ ਰਹਿ ਗਿਆ ਕੰਮ। ਬੀਬੀ ਨੂੰ ਉਹਨਾਂ ਚਿਰ ਰੋਟੀ ਫੜਾ ਆਈਏ। ਬੀਬੀ ਨੂੰ ਚਟਨੀ ਬਹੁਤ ਪਸੰਦ ਆ, ਆਪਾਂ ਬੀਬੀ ਨੂੰ ਚਟਨੀ ਦਿੰਦੇ ਹਾਂ। ਇਹਦੇ ਵਿੱਚ ਪਾਇਆ ਆਪਾਂ ਪੂਤਨਾ, ਹਰੀਆਂ ਮਿਰਚਾਂ, ਟਮਾਟਰ ਐਂਡ ਹੋਰ ਵੀ ਬਹੁਤ ਕੁਝ ਪਾਇਆ, ਮੈਨੂੰ ਯਾਦ ਨਹੀਂ ਹੈ।
ਮੈਂ ਕਿਹਾ ਇਹ ਪਹਿਲਾਂ ਹੀ ਚੂੰ ਕਰਦੀ ਫਿਰਦੀ ਅੱਗੇ।
ਹੂੰ ਚਾਹ ਵੀ ਬਣ ਗਈ ਸਾਡੀ।
ਗੁਰਪ੍ਰੀਤ, ਹਾਂ, ਮੈਂ ਤਾਂ ਬੜਾ ਲਵਾ ਦੀ ਤੇ ਮੁੜ ਕੇ ਮੈਂ ਚੱਲ ਜਾਣਾ।
ਦੱਸੋ, ਸੁੱਕ ਵੀ ਗਿਆ
ਉਹ ਕੱਪੜਾ ਦੂਜਾ ਸੁੱਕ ਗਿਆ।
ਸ਼ੀਸ਼ੇ ਲਵਾ ਤੇ ਲਈਦੇ ਤੇ ਬਣ ਗਏ ਇਦਾਂ ਦੇ ਕੰਮ। ਢੱਕ ਦੋ, ਢੱਕ ਦੋ, ਕਰ ਦੋ, ਕਰ ਦੋ, ਮੱਖੀ ਨਾ ਵੜ ਜੇ, ਮੱਛਰ ਨਾ ਵੜ ਜੇ।
ਔਖਾ ਵਾ ਦੂਜਾ। ਫੜੀ ਪਿੰਨਾ ਹੀ ਹੈ ਤੇ ਪਲਾਸ ਜਿਹਾ।
ਪਿੰਨਾ ਪਲਾਸ ਬੀਬੀ ਨੂੰ ਰੋਟੀ ਦੇਣ ਜਾਣੀ ਜੇ ਮੈਂ ਜੇ
ਤਿੰਨ ਸਿੱਧਾ ਫੜ ਲਾ, ਤਿੰਨ ਸਿੱਧਾ ਫੜ ਲਾ।
ਤਿੰਨ ਖਲੋਏ, ਮੇਰੀ ਚਾਹ ਨਾ ਉਬਲ ਜਾਂਦੀ ਹੋਵੇ। ਹਲ
ਇੱਧਰ ਫੜੀ ਮਾੜਾ ਜਿਹਾ।
ਬੀਬੀ ਨੂੰ ਰੋਟੀ ਦਾ ਚੇਤਾ ਭੁੱਲ ਗਿਆ ਨਾ ਉਹਨੇ। ਫੇਰ ਆਖਣਾ
ਹੂੰ
ਬਸ ਮੈਂ ਜਾਵਾਂ ਫਿਰ ਬੀਬੀ ਨੂੰ ਫੁਲਕਾ ਪੁੱਛ ਕੇ ਆਵਾਂ।
ਹੂੰ
ਹੁਣ ਤੇ ਕਰੜ ਕਰੜ ਕਰਦਾ ਸ਼ੀਸ਼ਾ।
ਸ਼ੀਸ਼ਾ ਗਿਆ ਤੇ ਬਸ ਹੁਣ ਮੈਂ ਆਖਿਆ ਮੈਨੂੰ ਸੱਦ ਕੇ ਤੇ ਲਵਾ ਦੇ ਕੁਛ, ਜਾਂ ਕੱਲਾ ਬੋਰਡ ਹੀ ਲਵਾ ਦੇ ਪਰੇ।
ਲੈ ਮੈਂ ਚਾਹ ਬਣਾ। ਕਿਉਂ ਬਈ?
ਕਿੱਥੇ ਰੱਖੀ ਹੈ?
ਚੱਲ ਜਾ।
ਉਦਾਂ ਮੇਰੇ ਨੇ ਟੀ-ਸ਼ਰਟ ਪਾਈ ਤੇ ਉਹ ਪੱਠੇ ਉੱਥੇ ਪਏ ਵਿੱਚ ਤੇ ਆਵੇ।
ਕਿੱਥੇ ਪੱਠੇ ਪਏ?
ਹਾਂ।
ਹਾਂ।
ਆਈ ਪੱਠੇ ਆਂਦੀ ਕਿ ਪੱਠੇ ਕੁੜੀ ਕੱਖ ਹੈ।
ਹੈਂ? ਚਲ ਜਾਓ, ਇੱਕ ਵੱਜ ਗਿਆ, ਬੁਰੜੀ ਨੂੰ ਪਾ ਲਿਆ ਕੇ ਦੋ ਇਨਵੇਟਰ, ਨਹੀਂ ਤੇ ਚੂੰ ਚੂੰ ਕਰੀ ਜਾਣਾ ਉਹਨੇ।
ਵਾਹਿਗੁਰੂ ਦਾ ਨਾਂ ਲੈ ਕੇ।
ਹੂੰ ਬੂੜੀ ਨੇ ਲੈ ਵੀ ਆਂਦੇ ਨੇ, ਹੁਣੇ ਥੋੜੀ ਚਲਾ ਦੇਣਾ ਉਹਨੇ।
ਹਾਂ, ਮਿਸਤਰੀ ਆਊਗਾ ਚਲਾਉਣ ਹਨਾ।
ਮਹਾਂ ਵਾਹਿਗੁਰੂ ਦਾ ਨਾਂ ਲੈ ਕੇ ਜਾਓ। ਬਾਬਾ ਇਨਵਰਟਰ ਮਿਲ ਜੇ ਜਿਹੜਾ ਨਾ ਪੰਜਾਹ ਸਾਲ ਕੱਢ ਜੇ।
ਹਾਂ, ਪੰਜਾਹ ਸਾਲ ਬੰਦੇ ਦੀ ਬਣਿਆ ਨਹੀਂ, ਤੂੰ ਇਨਵੇਟਰ ਦੀ ਕਰਨ ਦੇ।
ਤੇ ਵੀਹ ਤੇ ਕੱਢੇ ਆਣ ਅਸਲੋਂ ਹੀ ਇੰਨੇ ਪੈਸੇ ਵੀ ਖਰਚਣੇ ਤੇ ਅੱਗੇ ਵਾਲੀ ਨਾ ਨਾ ਹੋਵੇ ਸਾਡੇ ਨਾਲ। ਅੱਗੇ ਤੇ ਸਾਲ ਵੀ ਨਹੀਂ ਕੱਢਿਆ। ਵੀਰ ਵੇਲਾ ਪਛਾਂ ਗੱਡੀ ਲੈ ਆਇਆ ਵੀ ਕਿੱਥੇ ਮੇਰਾ ਭਰਾ ਤੋਤੇ ਲੈ ਜਾ।
ਮੇਰਾ ਤਾਂ ਇਰਾਦਾ ਆਪ ਨਾ ਚੜਦਾ, ਇੱਥੇ ਕਿਹੜਾ ਸੁੱਤਾ ਜਾਣਾ।
ਮੇਰਾ ਤੇ ਆਪ ਇਰਾਦਾ,
ਤੁਰ ਫਿਰ ਆਈਏ।
ਮੇਰਾ ਤੇ ਆਪਣਾ ਇਰਾਦਾ ਜਾਣ ਦਾ ਨਾਲ ਚੜ ਜੀਏ ਇਦਾਂ ਹੀ ਕਿ।
ਹੋਰ।
ਤੁਹਾਨੂੰ ਕਿੱਦਾਂ ਫੋਨ ਆਉਂਦਾ?
ਮੰਮੀ
ਇੰਨੇ ਬਿਜ਼ੀ, ਇੰਨਾ ਫੋਨ ਕੀਤਾ।
ਹੁਣੇ ਕੀਤਾ ਤੇ ਤੇਰਾ ਆ ਗਿਆ।
ਵੀਰ ਕਹਿੰਦਾ ਇਹ ਸਬਜ਼ੀ ਨੀ ਧਰਨੀ।
ਹੈਂ?
ਹਾਂ, ਦਾਲ ਦੂਲ ਧਰੋ ਕੋਈ।
ਇਹ ਵੇਖਣ ਨੂੰ ਲਿਆਂਦੀ ਤੀਰ ਮਾਰਦਾ ਉੱਪਰ ਨੂੰ। ਮੈਂ ਤੇ ਹਵਾ ਲੱਗੀ ਧਰਨਾ, ਨਿਆਣਿਆਂ ਨੂੰ ਤਾਂ ਸਵੇਰੇ ਛੁੱਟੀ ਹੈ।
ਛੁੱਟੀ ਹੋ ਗਈ? ਛੁੱਟੀਆਂ ਜ਼ਿਆਦੀਆਂ ਨਹੀਂ ਆਉਣ ਲੱਗ ਗਈਆਂ ਸਕੂਲ 'ਚ?
ਮੈਂ ਤਾਂ ਅੱਗੇ ਨਹੀਂ ਮਹਾ ਤੁਹਾਨੂੰ ਅੱਜ ਕੱਢੇ,
ਹੂੰ।
ਸਵੇਰੇ ਫੇਰ ਘਰੇ ਆ। ਲਾਉਣੀ ਆਉਂਦੀ ਕਿ ਨਹੀਂ?
ਆਉਂਦੀ ਆ ਤਾਂ ਲੱਗਣ ਡਈ ਤੇ
ਕਿੱਡੀ ਧੱਕੇ ਨਾਲ ਲੱਗਣ ਡਈ ਹੈ ਨਾ।
ਇਹ ਨਾ ਮਸ਼ੀਨ ਨਹੀਂ ਤੁਰਦੀ ਲੈ ਕੇ ਘੱਟ ਤੁਰਦੀ।
ਦੇਖੋ, ਮੇਰੇ ਸੂਟ ਤੇ ਲੈਸ ਲੱਗਣ ਡਈ ਤੇ ਮੇਰਾ ਸੂਟ ਸੀਪਣ ਦਿਆ। ਫੇਰ ਜਾਣਾ ਕੰਮ, ਤਰਪਾਈ ਤਰਪੂਈ ਰਹਿ ਜਾਣੀ ਆ।
ਤਰਪਾਈ ਕਰ ਦੇਣੀ ਮੈਂ, ਬਸ ਹੋ ਗਿਆ ਲਾਸਟ ਏ, ਲਾਤੀ ਮੈਂ ਲੈਸ ਸਾਰੇ ਨੂੰ। ਤਰਪਾਈ ਹੁਣ ਤੁਸੀਂ ਕਰਨੀ ਸੱਚ, ਮੈਂ ਤਾਂ ਸੂਟ ਹੀ ਸਿਉਣਾ, ਤਰਪਾਈ ਤੁਸੀਂ ਕਰਾ ਦੇਣੀ। ਮੈਂ ਸੂਟ ਸਿਉਂ ਜਾਊਂਗੀ ਤਰਪਾਈ।
ਮੈਂ ਤੇ ਫਿਰ ਹੁਣ ਤਾਂ ਨਹੀਂ ਕਰਨੀ, ਸਵੇਰੇ ਹੀ ਕਰੂੰ।
ਹੁਣ ਕੀ ਏ?
ਸਬਜ਼ੀ ਨਹੀਂ ਧਰਨੀ, ਰਾਤ ਨੂੰ ਰੋਟੀਆਂ ਕਾਹਦੇ ਨਾਲ ਖਾਣੀਆਂ? ਤਰਪਾਈ ਨਾਲ।
ਤਰਪਾਈ ਨਾ ਖਾ ਲਿਆ।
ਏਦਾਂ ਵਧੀਆ ਲੱਗਣੀ ਨਾ, ਉੱਤੇ ਰੱਖ ਕੇ ਨਹੀਂ ਵਧੀਆ ਲੱਗਣੀ।
ਹੂੰ।
ਵੱਧ ਗਈ ਤੁਹਾਡੀ ਲੈਸ ਇੰਨੀ।
ਤੇ ਪਹੁੰਚੇ ਤੇ ਲਾ ਦੇ।
ਉਦੋਂ ਕਿੱਥੇ ਗਏ ਜਦੋਂ ਪਹੁੰਚੇ ਬਣਾਉਣ ਦੀ।
ਤੇ ਹੁਣ ਲਾ ਦੇ, ਹੁਣ ਕੀ ਹੋ ਚੱਲਿਆ?
ਆਹ ਵੱਧ ਗਈ ਜਿੰਨੀ।
ਤੇ ਪਹੁੰਚੇ ਨੂੰ ਲਾ ਦੇ।
ਪਹੁੰਚੇ ਤਾਂ ਹੁਣ ਸੀ ਤੇ ਮੈਂ ਸਲਵਾਰ ਤੇ ਬਣ ਗਈ ਏ। ਕੱਟ ਫੇਰ ਦੇੜਨਾ ਪੈਣਾ, ਫਿਰ ਦੇੜ ਤੋਂ ਲਾ ਦੇਣੀ।
ਸਬਜ਼ੀ ਧਰੀਏ, ਸਵੇਰੇ ਲਾਵਾਂਗੇ, ਕਵੇਲਾ ਹੋ ਗਿਆ। ਨੇਰੀ ਜੀ ਦਾ ਮੌਸਮ ਆਵੇ, ਕੀ ਕਹਿਰ ਜੀ ਚੜੀ ਹੈ।
ਉਧਰ ਮਾਰ ਕੇ ਚੜੀ।
ਆਹ ਵੇਖੋ ਕਹਿਰ ਚੜੀ, ਨੇਰੀ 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 ਨੇਰੀ।
ਚਲੋ ਫਿਰ ਧਰੋ ਸਬਜ਼ੀ।
ਹੂੰ।
ਧਾਗਾ ਮੁੱਕ ਗਿਆ ਲੱਗਦਾ।
ਟੇਲਰ ਮਾੜਾ ਹੀ ਹੈ, ਟੇਲਰ ਤੋਂ।
ਸੂਟ ਬਣ ਕੇ ਮੇਰਾ ਰੈਡੀ ਹੋ ਗਿਆ। ਹੁਣ ਆਪਣੇ ਸੂਟ ਨੂੰ ਤੁਸੀਂ ਤਰਪਾਈ ਕਰ।
ਕਦੋਂ ਰੈਡੀ ਹੋਇਆ? ਹਜੇ ਧਾਗਾ ਫਸਿਆ ਵਾ, ਕੰਮ ਰਹਿੰਦਾ ਵਾ।
ਉਹ ਇੱਕ ਥੋੜਾ ਜਿਹਾ ਰਹਿੰਦਾ ਇੱਕ ਸੀਨ ਦਾ, ਬਾਕੀ ਸਾਰੀ ਤਰਪਾਈ ਤੁਸੀਂ ਕਰ ਸਕਦੇ ਹੋ। ਬਾਕੀ ਲੈਸ ਲਾਤੀ ਮੈਂ ਸਾਰੀ।
ਤਰਪਾਈ ਉਹੀ ਕਰਦਾ ਹੁੰਦਾ ਜਿੰਨੇ ਸੂਟ ਸੀਤਾ ਹੋਵੇ।
ਤਰਪਾਈ ਤਾਂ ਤਾਂ ਉਹ ਕਰਦਾ ਨਾ ਜੇ ਉਸਨੂੰ ਸਵਾਈ ਦੀ ਜਾਏ ਤੋ।
ਹੂੰ।
ਸਵਾਈ ਤਾਂ ਆਪ ਦੇ ਨਹੀਂ ਰਹੇ ਹੋ।
ਤੇ ਤੁਸੀਂ ਤੇ ਜ਼ਬਾਨ ਨਹੀਂ ਸਿੱਖਣ ਦੇ ਨਾ।
ਵੱਲ ਨਹੀਂ ਸਿੱਖਣ ਦੇ।
ਜਦੋਂ ਤੁਸੀਂ ਪੱਕੇ ਟੇਲਰ ਬਣ ਗਏ, ਫਿਰ ਤੁਹਾਨੂੰ ਸਵਾਈ ਦਿਆ ਕਰਾਂਗੇ।
ਪੱਕੇ ਟੇਲਰ ਆ, ਵੇਖ ਮੈਂ ਕਿੱਡੀ ਸੋਹਣੀ ਲੈਸ ਲਾਈ। ਪਤਾ ਪੱਕੇ ਟੇਲਰ ਹੀ ਇਦਾਂ ਦੀ ਲੈਸ ਲਾ ਸਕਦੇ, ਕੱਚਾ ਟੇਲਰ ਇਦਾਂ ਦੀ ਲੈਸ ਲਾ ਨਹੀਂ ਸਕਦਾ। ਚਲ ਮੈਂ ਆਪਣਾ ਦਲੀਆ ਦੁਲੀਆ ਬਣਾਵਾਂ ਜਾ ਕੇ, ਡੇਲੀ ਰੂਟੀਨ ਮਾਈ। ਤੁਸੀਂ ਸਬਜ਼ੀ ਧਰੋ। ਲੂਣ ਮਿਰਚ ਵਾਹਵਾ ਸੁੱਟਿਆ।
ਤੇ ਆਵੋ ਮੇਰੇ ਨਾਲ। ਮੈਂ ਲਾਲ ਪਾਉਣੀਆਂ, ਹਰੀਆਂ ਨਹੀਂ ਪਾਉਣੀਆਂ।
ਲੂਣ ਮਿਰਚ ਸੁੱਟ।
ਹਰੀਆਂ ਮਿਰਚਾਂ ਰਾਤੀ ਦਾਲ ਚ ਇੰਨੀਆਂ ਮਿਰਚਾਂ ਸੁੱਟੀਆਂ, ਸਵਾਹ ਮਿਰਚੀ ਹੈ ਨਹੀਂ ਵਿੱਚ।
ਸਵਾਦ ਹੀ
ਅੱਜ ਨਹੀਂ ਮੈਂ ਲਾਲ ਹਰੀ।
ਸਾਰੀ ਦਾਲ ਖਾ ਕੇ ਤੇ ਹੁਣ ਸਵਾਦ ਨਹੀਂ ਹੈ ਇਹ।
ਕਦੋਂ ਕੌਲਾ ਦਾਲ ਦਾ ਮੈਨੂੰ ਨੀ ਰਾਤੀ ਦਾਲ।
ਆਪਾਂ ਕੱਢ ਲਈਏ ਇਨਵਰਟਰ ਕਿ ਨਹੀਂ ਹੁਣ ਵਿੱਚ ਲਾਉਣੀ ਤਾਰ? ਹਾਂ, ਅਸੀਂ ਦੋ ਇਨਵਰਟਰ ਲੈ ਕੇ ਆਏ। ਇੱਧਰ ਦੇਖੋ ਸਾਡੇ ਇਨਵਰਟਰ ਵਿੱਚ ਤਾਰ ਲਾ ਕੇ ਸੌਣਾ ਰਾਤ ਨੂੰ। ਬੀਬੀ ਕਹਿੰਦੀ ਮੇਰਾ ਵੀ ਇਨਵਰਟਰ ਲਿਆਂਦਾ ਜੇ ਕਿ ਨਹੀਂ?
ਕੀ ਕਹਿੰਦੀ ਫਿਰ?
ਜਿਸ ਤਰ੍ਹਾਂ ਦਾ ਉਹ ਲਿਆਂਦਾ।
ਫਿਰ ਕੀ ਕਹਿੰਦੀ?
ਬੀਬੀ ਖੁਸ਼ ਹੋ ਗਈ ਕਿ ਹੋਰ ਉਹਨੇ ਕੀ ਆਖਣਾ। ਲਿਆਓ ਫੜਾਓ ਇੱਧਰ ਚੀਰਾ ਮੈਂ ਸਬਜ਼ੀ।
ਧਰ ਲਾ ਜੇ ਧਰਨਾ ਤੇ ਚੀਰ ਲੈਣੇ।
ਮੈਂ ਹੁਣ ਬਾਅਦ ਚ ਅੰਦਰ ਜਾਊਂਗੀ ਤੇ ਨਾਲੇ ਆਪਣਾ ਆਟਾ ਗੁੰਨੂ ਤੇ ਨਾਲੇ ਮੈਂ ਆਪਣੀ ਰੋਟੀਆਂ ਪਕਾਊਂ ਤੇ ਨਾਲੇ ਮੈਂ ਆਪਣਾ ਕੰਮ ਕਰੂੰ। ਫੜਾਇਓ। ਵੀਰ ਆਉਂਦਾ, ਵੀਰ ਨੂੰ ਆਨੀ ਮੇਰਾ ਧਾਗਾ ਹੀ ਕੱਢ ਦੇ।
ਕਰਦ ਲਿਆਉਣੀ ਪੈਣੀ।
ਕਰ ਦੋ ਤੁਸੀਂ ਮੈਨੂੰ ਦੋ ਨਾ ਹੱਥ, ਤੁਸੀਂ ਢਿੱਲੋਂ ਇੰਨਾ ਛਿੱਲਣ ਨਹੀਂ ਤਾਂ।
ਇਹਦੇ ਨਾਲ ਨਹੀਂ ਛਿੱਲੀ ਜਾਂਦੀ।
ਕੱਲ ਦੀਦੀ ਇਹਦੇ ਨਾਲ ਛਿੱਲਣ ਦਈ ਸੀ।
ਕੋਸ਼ਿਸ਼ ਕੀਤੀ ਸੀ, ਨਹੀਂ ਛਿੱਲੀ ਗਈ। ਉੱਠਣ ਕਰਦ ਲਿਆਉਣੀ ਪੈਣੀ ਤੁਹਾਨੂੰ।
ਹਮ, ਅੰਦਰ ਜਾ ਤੋ ਮੈਂ ਸਕਤੀ ਨਹੀਂ ਹੂੰ। ਤੁਹਾਨੂੰ ਨਹੀਂ ਪਤਾ ਮੈਂ ਦੋ ਕਰਦਾਂ ਲੈ ਕੇ ਆਵਾਂ।
ਮੈਨੂੰ ਕੀ ਪਤਾ, ਮੈਂ ਤੂੰ ਤਾਂ ਮਸ਼ੀਨ ਤੇ ਬੈਠੀ, ਮੈਂ ਕੱਲੀ ਚੀਰਨਾ।
ਵਿੱਚ ਵਾਹਵਾ ਗੰਢੇ ਸੁੱਟਿਓ। ਆਪਾਂ ਸਾਗ ਵੇਖ ਕੇ ਆਈਏ, ਆਪਣਾ ਹੋਇਆ ਵਾ।
ਉਹ ਟੋਕਰੀ ਵਾਲੇ ਸਾਰੇ ਨਾ ਪਾਵਾ।
ਅੱਜ ਆਪਾਂ ਗੁਆਂਢੀਆਂ ਦਾ ਸਾਗ ਲੈਣ ਚੱਲੇ
ਹੂੰ, ਅੱਗੇ ਕਿਹੜਾ ਆਪਣਾ ਹੁੰਦਾ?
ਹੈਂ।
ਅੱਗੇ ਕਿਹੜਾ ਆਪਣਾ ਹੁੰਦਾ?
ਅੱਗੇ ਤੇ ਆਪਣਾ ਆਓ ਕੁੱਤਾ ਪੈ ਚੱਲਿਆ ਆਪਣਾ। ਆਹ ਸ਼ਿੱਕੂ ਮਾਰ ਲੋਗੇ?
ਉਹ
ਸ਼ਿੱਕੂ ਨਾਲ ਨੀ ਇਹਨੇ ਭੱਜਣਾ, ਡੰਡੇ ਡੁੰਡੇ ਨਾਲ ਭੱਜਣਾ ਉਹਨੇ।
ਹੂੰ। ਜਦੋਂ ਲੱਤ ਫੜੂ ਉਹ ਤਾਂ ਭੱਜੂ।
ਜਦੋਂ ਲੱਤ ਫੜੋ ਉਦੋਂ ਭੱਜੇ, ਕਿਉਂਕਿ ਤੁਸੀਂ ਗਾਂਹ ਤੁਰੇ ਜਾਂਦੇ।
ਉਹ ਤੋ ਚੁੱਪ ਚੁੱਪ ਚੁੱਪ।
ਹਾਂ ਹੈ पिछले जन्म में कोई नाता था इसके साथ? ਆਈ ਤੇ ਚੁੱਪ ਕਰ ਜਾਏਗਾ।
ਆ ਤੇ ਗਏ ਬੜਾ ਦਿਲ ਕੱਢ ਕੇ ਤੇ ਗਾਂਹ ਹੁਣ।
ਹੁਣ ਗਾ ਚਲੋ, ਕੁਛ ਨਹੀਂ ਕਹਿੰਦੇ ਤੈਨੂੰ ਅਸੀਂ, ਅਸੀਂ ਲੈਣਾ ਹੈ ਪਾਲਕ। ਓਕੇ, ਸਾਈਡ ਹੋ ਜਾ, ਰਾਹ ਦੇ ਦੇ ਸਾਨੂੰ।
ਡੰਡਾ ਡੰਡਾ।
ਚਲੋ, ਤੇ ਸਾਨੂੰ ਅਸੀਂ ਲੈਣਾ ਹੈ ਪਾਲਕ। ਵੇਲਾ ਇਹਨਾਂ ਕੁੱਤਾ ਰੱਖਿਆ ਵੀ ਸਾਡੀ ਪਾਲਕ ਨਾ ਕੋਈ ਚੋਰੀ ਤੋੜ ਕੇ ਲੈ ਜੇ।
ਨਹੀਂ ਨਹੀਂ, ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਸਾਨੂੰ ਨਾ ਕਹੀ, ਅਸੀਂ ਤੈਨੂੰ ਨਹੀਂ ਕਹਿੰਦੇ।
ਚੱਲ। ਹੂੰ
ਨਹੀਂ ਵੇ ਗੁਰਸ਼ਾਨ, ਇਹ ਵੀ ਪਾਸੇ ਨਹੀਂ ਹਟਦਾ, ਡਰਦਾ ਹਨਾ।
ਗੁਰਸ ਹਾਏ ਹਾਏ,
ਤੂੰ ਏਦਾਂ ਪਵਾ ਦੇਣਾ ਵਾ, ਵੇਖਿਆ? ਹੁਣ ਮੇਰੇ ਮਗਰ ਲੁਕਦੀ ਆ।
ਚਲੋ, ਵਾਈ ਮਾਰੋ ਗੁਰਸ਼ਾਨ ਨੂੰ।
ਲੰਘਣ ਨੀ ਦਿੰਦਾ ਨੀ। ਕਵਲ, ਫੋਨ ਕਰ, ਤੁਹਾਡਾ ਕੁੱਤਾ ਨੀ ਲੰਘਣ ਦਿੰਦਾ, ਨੂੰ ਬੰਨ ਲਿਆ ਕਰੋ ਕਦੀ। ਕਹਿ ਫੋਨ ਕਰੀ।
ਆ ਤੁਹਾਡੇ ਬਤਾਊਂ ਵੀ ਲੱਗੇ ਜੇ ਕਵਲ। ਪੰਮੋ ਦਾ ਫੋਨ ਆ ਗਿਆ।
ਹਾਂ, ਚਲਾਈ ਰੇਂਜ ਵਿੱਚ
ਆ ਬਤਾਊਂ ਧਰਦੇ ਹੁੰਦੇ ਜੇ ਕਵਲ?
ਬਤਾਉਂ ਤੇ ਦੁਬਾਰਾ ਨਿਕਲ ਜਾਂਦਾ।
ਸਾਰੇ ਹੀ ਸੁੰਡੀਆਂ।
ਤੁਹਾਡਾ ਤਾਂ ਬਾਥੂ ਕਿੰਨਾ, ਬਾਥੂ ਕਿੱਥੇ ਡਾਤਾ ਜੇ?
ਆ ਵੇ ਬਾਥੂ ਕਿੰਨਾ,
ਬਾਥੂ ਮੰਮੀ ਨੇ ਗੋਡੀ ਗਾਡੀ ਵਿੱਚ ਹੁਣ ਫੱਟ ਦਿੱਤਾ।
ਆ ਵੇ ਹਾਂ ਬਾਥੂ, ਆ ਵੇ ਪਾਲਕ।
ਬਾਥੂ ਤਾਂ ਤੀ ਤੋੜੋ ਹੋਰ, ਬਾਥੂ ਆ ਗੁਰਪ੍ਰੀਤ, ਤੋੜ ਹੋਰ।
ਪਾਲਕ ਜਿਆਦੀ ਚਾਹੀਦੀ, ਬਾਥੂ ਦੇ ਵਾਧੂ ਆ, ਬਾਥੂ ਦੇ ਹਵੇ।
ਬਾਥੂ ਕਿੱਥੇ ਵਾਧੂ ਆ, ਮਾੜਾ ਤੋੜ ਕੇ ਫੜ।
ਆ ਕੀ ਆ ਬਾਥੂ ਹੀ ਇਹ?
ਅੱਛਾ, ਤੋੜਨ ਵਾਲਾ, ਮੈਂ ਕਿਹਾ ਤੋੜ ਕੇ ਆਂਦੀ ਵਾਧੂ ਆ।
ਨਹੀਂ, ਮੈਂ ਕਿਹਾ ਪਾਲਕ ਲੱਭ ਲਈਏ ਨਾ, ਪਾਲਕ ਤੇ ਬਾਥੂ ਤੇ ਇੱਥੇ ਤੇ
ਨਹੀਂ, ਪਾਲਕ ਤੇ ਵਾਧੂ ਹੋ ਗਈ, ਇੰਨੀ ਤਾਂ ਆਪਣੀ ਹੁੰਦੀ ਨਹੀਂ ਪਾਲਕ, ਆਪਣੀ ਵੀ ਅਜੇ ਲੱਭ ਜਾਣੀ ਪੱਤਾ ਪੱਤਾ।
ਹੈਂ ਆਪਣੀ ਉੱਥੇ ਕੀ ਹੋਣਾ ਹੁਣ?
ਜੂਆਂ ਤੁਹਾਡੀ ਤੇ ਉਹ ਹੋਈ ਹੁਣ ਤੇ ਕੋਈ ਨਾ, ਉਹ ਆਪੇ ਸੁੰਦਰ ਆਈ ਆ।
ਆਹੋ, ਉੱਥੇ ਹੁਣ ਜੂਆਂ ਉਹੀ ਫੁੱਟੀ ਸਾਡੇ, ਹੁਣ ਨਹੀਂ ਹੋਈ।
ਸਾਡੀ ਉਹ ਏਦਾਂ ਫੁੱਟੀ ਆ। ਕੱਲ ਸੁੱਟਣਾ ਵਸਾਂ ਨਹੀਂ ਪਰਦਾ ਇਹ ਕੀ ਕੱਪੜਾ ਉਹ ਹੀ ਹੈ।
ਹੈਂ ਕਵਲ, ਕਵਲ, ਸਟਾਲੇ 'ਚ ਤੇ ਪਾਲਕ ਨਹੀਂ ਹੈਗੀ। ਆਓ ਅੱਗੇ, ਤੁਹਾਡਾ ਸਾਰਾ ਸਟਾਲਾ ਮੈਂ ਖਰਾਬ ਕਰ ਦੇਣਾ। ਮੇਰਾ ਇੰਨਾ ਵੇਟ ਆ, ਇੰਨਾ ਮੱਛਰ ਹੋ ਗਿਆ, ਕੀ ਕਰਨਾ ਕਿਸੇ ਨੇ, ਅੱਖਾਂ 'ਚ ਹੀ ਪੈਂਦਾ ਜਾਂਦਾ। ਪਾਲਕ ਨਹੀਂ ਲੱਭਣ ਦੀ ਮੈਨੂੰ, ਪਾਲਕ ਲੈਣ ਘੱਲਿਆ ਜਾ। ਆਹ ਤਾਂ ਹੋਰ ਹੀ ਕੋਈ ਬੂਟੀ ਜੀ ਹੈ। ਪਾਲਕ ਕਿੱਥੋਂ ਲੱਭੂੰਗੀ ਮੈਂ? ਹਾਂ ਹੂੰ ਸਾਗ ਤੋੜ ਲਏ ਆਪਾਂ, ਥੋੜ੍ਹੀਆਂ ਜਿਹੀਆਂ ਗੁਆਂਢੀਆਂ ਕੋਲ ਗੱਲਾਂ ਕਰਾ ਲਈਆਂ।
ਪੰਮਾ ਨੂੰ ਗਸ਼ ਪੈ ਜਾਣੀ ਬਿਨਾਂ ਸਾਗ ਲੱਭ ਕੇ।
ਗੁਆਂਢੀਆਂ ਕੋਲ ਗੱਲਾਂ ਵੀ ਕਰਾ ਲਈਆਂ ਥੋੜ੍ਹੀਆਂ ਜਿਹੀਆਂ। ਆਂਦੇ ਕਿਹੜੀ ਬਾਹਰ ਦਾ ਸਾਗ ਧਰਨ ਦੀਆਂ ਨੇ, ਉੱਤੋਂ ਤੇ ਮੁੜਕਾ ਚੋਣ ਦਿਆ ਏਦਾਂ ਆਂਦੇ।
ਹਾਂ,
ਪਰ ਆਪਾਂ ਢੀਠ ਹੈਗੀਆਂ, ਆਪਾਂ ਨੂੰ ਕਿਹੜੀ ਲੱਗਦੀ
ਆ ਕਿਤੇ ਮੀਂਹ ਪਿਆ ਹੀ ਠੰਡਾ ਹੋ ਗਿਆ ਈ।
ਕਿਤੇ ਕਿੱਥੇ।
ਦੁਪਹਿਰੇ ਚੰਗਿਆੜੇ ਕੱਢ ਛੱਡੇ ਇਹਨੇ।
ਚਲੋ ਚੱਲੀਏ ਆਪਾਂ ਵੀ ਜਾ ਕੇ, ਕਣਕਾਂ ਵਿਹਲਾ ਹੋ ਗਈਆਂ ਵੱਢਣ ਵਾਲੀਆਂ।
ਜੱਟਾ ਆਈ ਵਿਸਾਖੀ ਮੇਲਾ ਵੇਖਣ ਚੱਲੀਏ ਓਏ ਉਹ ਮੇਲਾ।
ਚੱਲੀਏ ਮੇਲਾ ਵੇਖਣ।
ਚਲੋ ਚਲੋ ਚਲੋ।
ਵੀਰ ਨੂੰ ਕਰੋ ਤਿਆਰ ਤੇ ਚੱਲੀਏ ਮੇਲਾ ਵੇਖਣ।
ਵੀਰ ਤੇ ਤਿਆਰ ਹੈ, ਵੀਰ ਦੀ ਤੇ ਲੋਅਰ ਤੇ ਨਾਲਾ ਪਾਇਆ ਹੀ ਹੁੰਦਾ।
ਪੈਂਟ ਚ ਨਾਲ। ਅੱਛਾ, ਜਦੋਂ ਮਰਜ਼ੀ ਤਿਆਰ ਕਰ ਲਾ।
ਹਾਂ, ਵੀ ਜਾਣ ਵਾਲੇ ਬਣੋ। ਗਈ ਬੱਤੀ।
ਬੱਤੀ ਨੇ ਜਾਣਾ ਹੀ ਕਿ ਹੁਣ ਰੋਟੀਆਂ ਚ ਲੱਥਣੀਆਂ।
ਸਬਜ਼ੀ ਵੀ ਮੇਰੀ ਕਰਾਂ।
ਐਡੀ ਭੈੜੀ ਬੱਤੀ ਨੂੰ ਸੁਪਨਾ ਹੀ ਆ ਜਾਂਦਾ ਹੀ ਖੜੇ, ਫੇਰ ਰੋਟੀਆਂ ਲਾਉਣ ਲੱਗੀ। ਬੀਜਿਆ ਵਾ। ਹੂੰ ਜੇ ਦੀਦੀ ਪੰਮੋ ਨੂੰ ਪਤਾ ਲੱਗ ਗਿਆ ਨਾ ਕਿ ਨਾ ਸਾਗ ਦੁਬਾਰਾ ਬੀਜਿਆ, ਤੇ ਵੇਖੀ ਤੇ ਦਿਨੇ ਹੀ ਚੋਰ ਪੈ ਜਾਣੇ।
ਲਾ ਉਹ ਹੁਣ ਦਿੰਦਾ ਵੀਰ ਤਲਬੀਰਾ ਸਾਰਾ ਵਾਇਰਲ।
ਹੈਂ,
ਵੀਰ ਤਲਬੀਰਾ ਦਿੰਦਾ ਵਾਇਰਲ।
ਆਵੇ ਆਪਣੇ ਮਿਰਚਾਂ ਦਾ ਬੂਟਾ ਹੋਇਆ ਹੀ ਇੱਕ,
ਫਿਰ ਕੀ ਹੋਇਆ, ਇੱਕ ਨੂੰ ਵੀ ਕਰਨੇ।
ਐਵੇਂ ਇੱਕ ਹੋਇਆ ਵਾ ਸੁੱਖੀ ਸਾਂਦੀ ਦੱਸ। ਆਵੇ ਹਾਂ, ਵੀਰ ਨੂੰ ਨਾ ਕਿਤੇ ਕਹਿ ਦੇ ਜਾ ਕੇ, ਉਹਨੇ ਕਹਿਣਾ ਅੰਨੀ ਹੋਈ।
ਵੀਰ ਤੇ ਪਸੰਦ ਸੁਣ ਲੂੰਗੀ ਕਿ ਹੋਰ ਕੀ ਕਰਾਂ।
ਆਵੇ ਸਾਰੀ ਲੈਣ ਸਾਰੀ ਲੈਣ ਭਰੀ ਬੂ ਤੇ ਤੁਸੀਂ ਆਂਦੇ ਜੇ ਕੀ ਹੋਇਆ। ਵੀਰ ਨੇ ਇੱਕੋ ਡਾਇਲੋਗ ਮਾਰਨਾ। ਆਹ ਕੀ ਤੋੜਨ ਦਾ ਜੋ? ਉਹ ਤੋੜ ਕੇ ਵੱਡਾ ਵੱਡਾ ਪਿਛਲੀ ਵਾਰ ਵਾਂਗੂ। ਜ਼ਿਆਦਾ ਨੀ ਨਿੱਕਾ
ਆਪੇ ਆਂਦੀ ਇਹ ਸਾਲ ਦਾ ਤੇ ਮੈਂ ਇੱਥੇ ਬਹਿ ਗਈ, ਤੂੰ ਨੀ ਕਿਤੇ ਟਿਕਣ ਦਿੰਦੀ ਮੈਨੂੰ।
ਤੇ ਇਹ ਹੈਗਾ ਤੇ ਸਾਗ ਹੀ ਏ, ਪਰ ਜ਼ਿਆਦਾ ਵਾ ਨਾ ਮਾਸੂਮ ਜਿਹਾ, ਵਿਚਾਰੇ ਨਾਲ ਧੱਕਾ ਹੁੰਦਿਆ। ਉਹਨੇ ਆਖਣਾ ਵਾ ਮੈਨੂੰ ਤਾਂ ਤੇ ਹੋ ਲੈਣ ਦੋ, ਜ਼ਿੰਦਗੀ ਦੁਨੀਆ ਤੇ ਵੇਖ ਲੈਣ ਦੋ, ਦੁਸ਼ਮਣਾਂ ਪਹਿਲਾਂ ਹੀ ਆ ਗਏ। ਉਹਨੇ ਆਖਣਾ ਦੁਨੀਆ ਤੇ ਵੇਖ ਲੈਣ ਦੋ, ਮੈਨੂੰ ਪਹਿਲਾਂ ਹੀ ਆ ਗਈਆਂ ਜ। ਸੁੰਡੀ ਨੀ ਮੱਛਰ ਏ। ਤੇ ਵਾਰਸ ਸਕੂਟਰੀ ਤੇ ਜਾ ਸਿਖਾਈ ਅੱਜ।
ਆਵੇਂ ਮਗਰ ਬਹਿ ਗਈ।
ਕੌਣ? ਲੈ ਆ ਪਿੱਛੇ ਡਿੱਗ ਪਾ, ਡਿੱਗਣਾ ਪਾ, ਕਿੱਥੇ ਹਟ ਗਈ ਜੋ। ਅੱਗੇ ਆ ਵਾਰਸ, ਅੱਗੇ ਜਾ ਸਿੱਖੀ ਦੀ ਆ। ਉਹਦੇ ਭੈਣੇ ਚੱਲੇ ਕਿਤੇ
ਨੀ ਕਿਤੇ ਨੀ ਚੱਲੇ ਭੈਣਾ।
ਜਾ ਸਿੱਖਣ ਲੱਗਾ ਏ। ਉੱਥੇ ਜਾ ਸਿਖਾ, ਫੜ ਇੱਥੋਂ।
ਰੇਸ ਤੇ ਹੱਥ ਰੱਖਿਓ, ਬ੍ਰੇਕ ਤੇ ਇੱਕੇ ਦਮ ਛੱਡ ਦਿੰਦਾ ਇਹ।
ਵਾਰਸ ਫਤਿਹ ਚਲਾਉਂਦਾ ਹੁੰਦਾ ਬੁਲਟ, ਫਤਿਹ ਨੂੰ ਛੇਤੀ ਆਊ। ਫਤਿਹ ਚਲਾਉਂਦਾ ਨਾ ਬੁਲਟ।
ਲੈ, ਇਹਨੇ ਆਪਣਾ ਬੁਲਟ ਖਿੱਚ ਲਈ ਮਗਰ। ਹੋ ਗਿਆ ਜੀ।
ਉਹ ਕਿੱਥੇ ਵੜ ਗਈ ਹੁਣ?
ਪਤਾ ਨਹੀਂ ਕਹਿ ਮੁੜ ਕੇ ਤੇਰਾ ਇੱਕ ਪੱਤ ਪਾ ਲੈਣੀ ਉਹਨੇ ਕੀ।
ਨਹੀਂ ਆਂਦੀ ਕੋਈ, ਰੋਟੀਆਂ ਲੱਥ ਜਾਣਗੀਆਂ। ਬੱਤੀ
ਆਹੋ, ਲੱਥ ਜਾਂਦੀ।
ਬੱਤੀ ਨਹੀਂ ਆਉਂਦੀ ਅੱਜ ਸਾਡੀ ਬੱਤੀ ਚਲ ਗਈ।
ਹਾਂ ਨੀ, ਬੱਤੀ ਅੱਜ ਟਾਈਮ ਨਾਲ ਨਹੀਂ ਚੱਲ ਗਈ? ਅੱਗੇ ਤੇ ਲੇਟ ਜਾਂਦੀ।
ਕੱਲ ਤੇ ਰੋਟੀਆਂ ਲਵਾਤੀਆਂ, ਲਾਸਟ ਰੋਟੀ ਰਹਿ ਗਈ ਤੇ ਬੱਤੀ ਚਲ ਗਈ। ਅੱਜ ਤਾਂ ਲਾਸਟ ਕੀ, ਅਜੇ ਤਾਂ ਸਟਾਰਟਿੰਗ ਵੀ ਨਹੀਂ ਹੋਈ। ਦੀਦੀ ਪੰਮੋ ਦੀਆਂ ਲੱਥ ਗਈਆਂ।
ਉਹਨਾਂ ਦੇ ਗੋਬਰ ਤੇ ਲਾ ਹੀ ਲੈਣੀ।
ਆਪਾਂ ਉਹਨਾਂ ਦੇ ਗੋਬਰ ਤੇ ਨਾ ਲਾ ਲਈਏ।
ਤੈਨੂੰ ਉਸ ਵੇਲੇ ਲਾਉਣ ਦਊਗਾ।
ਦੀਦੀ, ਰੋਟੀਆਂ ਲਾ ਲਾ, ਰੋਟੀਆਂ ਲਾ ਲਾ। ਕੀ ਵੇਖੀ ਵੇਖੀ, ਰੋਟੀਆਂ ਲਾ ਲਾ ਮੈਂ ਕਿ ਤੁਹਾਡੀਆਂ ਪਕਾਈਆਂ ਉਹ ਕਦੇ ਦੀਆਂ।
ਆਦੀ ਤੂੰ ਕਦੇ ਦੀਆਂ ਪਕਾਈਆਂ ਵਾ?
ਆ ਜਾ, ਖਾ ਲਾ ਫਿਰ ਤੂੰ ਵੀ।
ਉਹ ਉਹ ਆਪਣੇ ਹੈਗੇ ਆ ਨਾ। ਉਹ ਤੂੰ ਕਰ ਚੁੱਕ ਚੱਕ ਕੇ ਤੇ ਸਰੋਂ ਇਕੱਠੀ ਕਰਕੇ ਰੱਖ ਦੇ ਹੁਣ।
ਸਿੱਖ ਲਈ ਜਾਚ। ਉਹ ਤੇ ਆਖਣ ਨਹੀਂ, ਨੱਕੋਂ ਲਾ ਗੱਲੀ ਲਾਤਾ ਤੇ ਉਹ ਪਤਾ ਤਾਂ ਹੈ ਨੀ।
ਚਾਹ ਤਾਂ ਆਪਾਂ ਮੇਰਾ ਕਰੀ ਜਾਂਦੀ ਆ, ਲਿਆ ਮੈਂ ਹੀ ਲਾਵਾਂ, ਅੱਗ ਬਾਲ ਗਏ।
ਲਓ।
ਹਨਾ ਤੇ ਫਿਰ ਬਲ ਗਈ ਅੱਗ, ਚਲੋ ਬੱਤ ਪਾਥੀਆਂ ਪੁੱਥੀਆਂ ਆਪਣੇ ਤੇ ਕਿਸੇ ਨੇ ਲਾ ਕੇ ਤੇ ਨਹੀਂ ਦੇਣੀਆਂ ਹੀ। ਆਪਾਂ ਤੇ ਜਾਣ ਕੇ।
ਅੱਜ ਮੈਂ ਚੁੱਲ੍ਹੇ ਤੇ ਰੋਟੀਆਂ ਨਹੀਂ ਲਾਉਣੀਆਂ ਕਿਉਂਕਿ ਮੈਂ ਅੱਜ ਜ਼ਬਾਨ ਦਿੱਤੀ।
ਹਾਂ, ਲਾ ਦਿੰਦੀ।
ਚਾਰਜ ਕਿੱਥੇ ਲਾ ਦੀ? ਵੀਰ ਦੇ ਅੰਦਰ ਗਈ, ਵੀਰ ਨੂੰ ਪਤਾ ਨੀ ਲੱਗਣ ਡਿਆ ਬੱਤੀ ਨਹੀਂ ਆਈ। ਵੀਰ ਨੂੰ ਪਤਾ ਉਦੋਂ ਲੱਗੂ ਜੇ ਰੋਟੀ ਮੰਗੀ ਵੀ ਅੱਜ ਰੋਟੀ ਨਹੀਂ ਪੱਕੀ। ਅੱਜ ਅਸੀਂ ਬੱਤੀ ਡੀਕਣੀ ਬਸ, ਪੱਤੀ ਆਈ ਤੇ ਰੋਟੀ ਪੱਕੂ, ਨਹੀਂ ਤੇ ਨਹੀਂ।
ਆਹ ਹਨੇਰੀ ਚੜੀ, ਤੂੰ ਬੱਤੀ ਨੂੰ ਢੀਕਦੀ ਤੇ ਹਨੇਰੀ ਆ ਜਾਣੀ ਆ।
ਤੇ ਆ ਜਾਓ ਸਗੋਂ ਚੰਗਾ, ਤਾਂ ਅੰਦਰ ਵੜ ਜਾਂਗੇ, ਰੋਟੀ
ਰੋਟੀਆਂ ਰਹਿਣ ਦਾਂਗੇ।
ਪਾ ਕੇ ਦਲੀਏ ਦਾ ਇੱਕ ਇੱਕ ਚਮਚਾ ਸਾਰਿਆਂ ਨੂੰ ਮੂੰਹ 'ਚ ਸਵਾਣਾ।
ਹਾਂ ਨੂੰ ਤੇ ਨਹੀਂ ਨਾ ਦਲੀਆ ਵੀ ਪਚਣਾ, ਤੁਹਾਨੂੰ ਹੀ ਪਚਣਾ।
ਤੁਸੀਂ ਵੀ ਦਲੀਆ ਖਾ ਲਿਓ, ਸਵੇਰ ਨੂੰ ਕਿਤੇ ਫੁੱਲ ਤਾਂ ਨਹੀਂ ਚੱਲੇ।
ਕਿਸੇ ਨੂੰ ਕਿਤੇ ਤੁਸੀਂ ਮੋਟੇ ਤੇ ਨਹੀਂ ਹੋ ਚੱਲੇ।
ਆ ਵੀਰ ਨੇ ਵੀ ਕੰਮ ਨਿਬੇੜ ਤੇ ਦਵਾ ਦਵ ਤਾਂ ਕਰਕੇ ਇੱਧਰ ਦੀ ਭਾਵੇਂ ਬਾਹਰ ਆ ਜੇ।
ਚੱਲ ਏਦਾਂ ਹੀ ਕਰਦੇ ਨਾ, ਹਵਾ ਨਾਲ ਉੱਡੇ ਤੇ ਨਾ।
ਆਪਾਂ ਵੀ ਸਾਰੇ ਨਿਆਣੇ ਲਾਈਏ ਤੇ ਰੋਟੀਆਂ ਰਾਟੀਆਂ ਲਾਈਏ ਇੱਕ ਅੱਧੀ। ਮੰਮੀ ਨੇ ਤੇ ਗਵਾਂਢਣ ਲੱਭ ਲਈ, ਦਵਾ ਦਵ ਨਿਕਲ ਗਈ ਗਵਾਂਢਣ ਕੋਲ, ਰੋਟੀਆਂ ਲਾਉਣ ਦੀ ਮਾਰੀ ਨਿਕਲ ਗਈ।
ਵੇਖ ਲਾ ਨਾ ਉਦੋਂ ਦੀ ਗਈ ਹੋਈ।
ਮੈਨੂੰ ਕਿਤੇ ਰੋਟੀਆਂ ਨਾ ਆਖ ਦਿੰਦੀਆਂ। ਆਪਾਂ ਵੀ ਏਡੀਆਂ ਢੀਠ ਅੱਜ ਲਾਉਣੀਆਂ ਨੀ।
ਨਹੀਂ ਸਗੋਂ ਚਾਵਾਂ ਚੁੱਲ੍ਹਾ ਹੋਵੇ ਤੇ ਇੱਥੇ ਕਿਤੇ ਰੱਖ ਕੇ ਬੰਦਾ ਲਾ ਲੇ, ਚੌਂਕੇ 'ਚ ਨਾ ਲਾਉਣਾ।